ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਅੱਜ ਆਪਾਂ ਗੱਲਬਾਤ ਕਰਨੀ ਹੈ ਜੀ ਅਗਾਂਹਵਧੂ ਕਿਸਾਨ ਸਰਦਾਰ ਸਰਪ੍ਰੀਤ ਸਿੰਘ, ਪਿੰਡ ਮਾਨੂਪੁਰ, ਬਲਾਕ ਸਮਰਾਲਾ। ਅਹ ਇਹ ਕਿਸਾਨ ਵੀਰ ਦੇ ਬਾਰੇ ਮੈਂ ਦੱਸ ਦਿਆਂ ਵੀ ਜਿੱਥੇ ਪਰਾਲੀ ਦਾ ਪ੍ਰਬੰਧਨ ਕਰਦੇ ਆ, ਸਾਰੀ ਆਲੂਆਂ ਦੀ ਕਾਸ਼ਤ ਇਨ ਸੀਟੂ ਮੈਨੇਜਮੈਂਟ ਨਾਲ ਕਰਦੇ ਆ, ਉਹਦੇ ਨਾਲ ਦੀ ਨਾਲ ਇਸ ਵਾਰ ਝੋਨੇ ਦੀ ਸਿੱਧੀ ਬਿਜਾਈ ਵੀ ਅਪਣਾਈ ਆ। ਆਹ ਖੇਤ ਜਿਹੜਾ ਤੁਸੀਂ ਦੇਖਦੇ ਹੋ ਸਾਰਾ ਡੀਐਸਆਰ ਆ, ਬਾਸਮਤੀ ਆ। ਤੇ ਬਾਕੀ ਇਹਨਾਂ ਬਾਰੇ ਗੱਲਬਾਤ ਕਰਦੇ ਆ ਵੀ ਕਿਵੇਂ ਰਿਹਾ ਤਜਰਬਾ। ਸਤਿ ਸ਼੍ਰੀ ਅਕਾਲ ਜੀ ਸਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਵੇਂ ਆਪਾਂ ਪਰਾਲੀ ਦੇ ਪ੍ਰਬੰਧਨ ਨਾਲ ਜੁੜੇ ਆ ਬਹੁਤ ਸਾਲਾਂ ਤੋਂ, ਤੁਸੀਂ ਬੜਾ ਇਹਦੇ 'ਚ ਬਲਾਕ 'ਚ ਸਿਰ ਕੱਢਵੇਂ ਯਤਨ ਕੀਤੇ ਆ, ਤੇ ਜਿਹੜਾ ਹੁਣ ਆਪਣਾ ਡੀਐਸਆਰ ਆ ਇਹਦੇ 'ਚ ਕਿਵੇਂ ਰਿਹਾ ਤੁਹਾਡਾ ਤਜਰਬਾ ਇਸ ਵਾਰ?
ਡੀਐਸਆਰ ਜੀ ਆਪਾਂ ਨੇ ਪਹਿਲੀ ਵਾਰ ਕੀਤੀ ਸੀ, ਬਹੁਤ ਵਧੀਆ ਤਜਰਬਾ ਰਿਹਾ ਜੀ।
ਹਾਂਜੀ। ਜੀ।
ਤਕਰੀਬਨ ਸਾਨੂੰ ਤਾਂ ਦੂਏ ਨਾਲ ਵੀ ਕੰਮ ਸੌਖਾ ਲੱਗਿਆ ਜੀ। ਇਹ ਜਿਹੜੀ ਰਵਾਇਤੀ ਢੰਗ ਨਾਲ ਬੀਜਦੇ ਆ ਉਹਦੇ ਨਾਲ ਵੀ ਕੰਮ ਸੌਖਾ ਹੀ ਲੱਗਿਆ।
ਅੱਛਾ। ਤੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਦਿਮਾਗ 'ਚ ਸਵਾਲ ਇਹ ਆਉਂਦਾ ਵੀ ਕੱਖਾਂ ਦੀ ਸਮੱਸਿਆ ਨਦੀਨਾਂ ਦੀ ਕਿੰਨੀ ਕੁ ਰਹੀ?
ਹਾਂਜੀ, ਸਾਡੇ ਵੀ ਦਿਮਾਗ 'ਚ ਆਇਆ ਜੀ ਵੀ ਕੱਖਾਂ ਦੀ ਸਮੱਸਿਆ ਬਾਰੇ, ਤੇ ਅਸੀਂ ਇਹਨੂੰ ਪਹਿਲਾਂ ਤਾਂ ਖੇਤ ਨੂੰ ਲੇਜ਼ਰ ਕਰਾ ਕੇ
ਹੂੰ ਜੀ
ਬਈ ਫੇਰ ਉਹ 'ਚ ਸਿੱਧੀ ਬਿਜਾਈ ਕਰਤੀ ਡੀਐਸਆਰ ਕਰਕੇ।
ਹੂੰ
ਉਹ ਤੋਂ ਬਾਅਦ ਪਾਣੀ ਲਾਤਾ, ਪਾਣੀ ਲਾ ਕੇ ਦੂਸਰੇ ਦਿਨ ਜੀ ਅਸੀਂ ਸਟੰਪਰ ਸਾਥੀ ਦੀ ਸਪਰੇਅ ਕਰਤੀ।
ਠੀਕ ਹੈ ਜੀ।
ਉਹਦੇ ਨਾਲ ਕਾਫੀ ਹੱਦ ਤੱਕ ਸਾਡਾ ਨਦੀਨ ਤੇ ਕੰਟਰੋਲ ਹੋ ਗਿਆ ਜੀ। ਫਿਰ ਜਿਹੜਾ ਜੰਮੇ ਆ ਉਹ ਤੋਂ ਬਾਅਦ ਇੱਕੀ ਤੋਂ ਪੱਚੀ ਦਿਨ ਦੇ ਵਿੱਚ ਅਸੀਂ ਨੋਮਨੀ ਗੋਲਡ ਦੀ ਸਪਰੇਅ ਕਰਤੀ। ਜੇ ਫੇਰ ਵੀ ਕਿਤੇ ਰਹਿ ਗਿਆ, ਇੱਕ ਵਾਰ ਨੋਮਨੀ ਗੋਲਡ ਦੁਬਾਰਾ ਰਿਪੀਟ ਕਰਤੀ, ਤਕਰੀਬਨ ਇੱਕ ਸੌ ਵੀਹ ਤੋਂ ਡੇਢ ਸੌ ਦੀ ਡੋਜ਼ ਪਾ ਕੇ, ਤੇ ਨਦੀਨ ਤਕਰੀਬਨ ਸਾਡੇ ਫਿਰ ਜਮਾਂ ਹੀ ਬਿਲਕੁਲ ਸਮੱਸਿਆ ਨਹੀਂ ਆਈ।
ਬਿਲਕੁਲ ਠੀਕ ਹੈ। ਠੀਕ ਹੈ। ਜੇ ਥੋੜਾ ਜਿਵੇਂ ਖਰ ਨਦੀਨਾਂ ਦੀ ਸਪਰੇਅ ਆਪਾਂ ਤਿੰਨ ਵਾਰ ਕਰ ਲਈ, ਤਾਂ ਰਵਾਇਤੀ ਢੰਗ ਨਾਲੋਂ ਖਰਚਾ ਵਧੀਆ ਨਹੀਂ ਤੁਹਾਡਾ?
ਹਾਂਜੀ, ਨਹੀਂ ਜੀ ਨਹੀਂ, ਅਸਲ 'ਚ ਜਿਹੜੀਆਂ ਬਾਈ ਨੇਮ ਦਵਾਈਆਂ ਨੇ ਅਸੀਂ ਬ੍ਰਾਂਡ ਦੀਆਂ ਨਹੀਂ ਕੀਤੀਆਂ, ਅਸੀਂ ਥੋੜਾ ਜਿਹਾ ਪਿੱਛੇ ਹਟ ਕੇ ਕਿਸੇ ਦੂਸਰੀ ਕੰਪਨੀ ਦੀਆਂ ਕਰ ਲਈਆਂ, ਉਹ ਤਕਰੀਬਨ ਸਾਨੂੰ ਹਾਂ, ਟੈਕਨੀਕਲ ਸੇਮ ਕਰ ਲਿਆ ਨੋਮਨੀ ਗੋਲਡ ਵਾਲਾ, ਪਰ ਲੇਕਿਨ ਕੰਪਨੀ ਹੋਰ ਲੈ ਲਈ, ਉਹਦੇ ਨਾਲ ਸਾਨੂੰ ਰੇਟ ਦਾ ਕਾਫੀ ਫਰਕ ਪੈ ਗਿਆ ਜੀ।
ਹਾਂਜੀ, ਠੀਕ ਹੈ ਜੀ। ਟੈਕਨੀਕਲ ਸਾਲਟ ਉਹੀ ਲਿਆ, ਹੂੰ ਤੇ ਜਿਹੜਾ ਲਵਾਈ ਦਾ ਕੱਦੂ ਦਾ ਖਰਚਾ ਉਹਦੇ ਬਾਰੇ ਵਿਸਥਾਰ ਚ ਦੱਸੋ। ਵੱਟਾਂ ਲਵਾਉਣੇ ਆਪਾਂ, ਖਾਦ ਕਿਸੇ ਤੋਂ ਪਾਉਣੇ ਆ, ਕਿੰਨਾ ਕੁ ਸੌਖਾ ਰਿਹਾ ਕੰਮ?
ਕੰਮ ਤਾਂ ਜੀ ਬਿਲਕੁਲ ਹੀ ਸੌਖਾ ਰਿਹਾ ਹੈ ਤੇ ਉਹ ਤਾਂ ਜਿੱਦਾਂ ਜਾਂ ਜੀਰੀ ਕੱਦੂ ਕਰਨਾ ਹੁੰਦਾ, ਉਹ ਕਰਨਾ ਬਹੁਤ ਨੱਠ ਭੱਜ ਕਰਨੀ ਪੈਂਦੀ ਹੈ।
ਜੀ। ਹਾਂਜੀ।
ਇਹ 'ਚ ਸਾਨੂੰ ਬਿਲਕੁਲ ਨੱਠ ਭੱਜ ਨਹੀਂ ਕਰਨੀ ਪਈ, ਕੇਰਾਂ ਉਹ ਕਰਕੇ ਆਪਣੇ ਡੀਐਸਆਰ ਕਰਕੇ। ਉਹ ਤੋਂ ਬਾਅਦ ਤਾਂ ਜੀ ਪਾਣੀ ਨੇ ਜਾਂ ਖਾਦ, ਖਾਦ ਪਾਉਣੀ ਵੀ ਇਹ 'ਚ ਸੌਖੀ ਆ, ਸਪਰੇਅ ਕਰਨੀ ਵੀ ਸੌਖੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤਕਰੀਬਨ ਕੁੱਲ ਮਿਲਾ ਕੇ ਜੀ ਰਵਾਇਤੀ ਢੰਗ ਨਾਲ ਤਾਂ ਬਹੁਤ ਵਧੀਆ ਹੈ। ਹੁਣ ਪੰਤਾਲੀ ਸੌ ਰੁਪਈਆ ਇਸ ਵਾਰ ਲੇਬਰ ਚੱਲੀ ਆ ਜੀ ਸਾਡੇ ਚੱਲੀ ਕੀ ਅਸੀਂ ਦਿੱਤਾ ਜੀ ਪੰਤਾਲੀ ਸੌ ਰੁਪਈਆ ਅਸੀਂ ਲਵਾਈ ਦਿੱਤੀ ਆ, ਪੰਦਰਾਂ ਸੌ ਰੁਪਈਆ ਗਵਰਨਮੈਂਟ ਵੱਲੋਂ ਆ ਜਾਣਾ ਜੀ।
ਜੀ। ਹੂੰ ਜੀ।
ਤਕਰੀਬਨ ਢਾਈ ਤੋਂ ਤਿੰਨ ਕੁਇੰਟਲ ਦਾਣਿਆਂ ਦੇ ਤਾਂ ਪੈਸੇ ਸਾਡੇ ਕੋਲ ਪਹਿਲਾਂ ਹੀ ਉਹ ਹੋ ਗਏ ਜੀ।
ਬਾਕੀ ਤੁਸੀਂ ਫਸਲ ਦੇਖੋ ਵੀ ਫਸਲ ਇਹ ਜੇ ਕਹੋ ਦੂਈ ਨਾਲੋਂ ਘੱਟ ਨਹੀਂ ਨਿਕਲਦੀ ਜੀ।
ਠੀਕ ਹੈ ਜੀ।
ਬਈ ਉਹਦੇ ਮੁਕਾਬਲੇ ਬਲਕਿ ਸਾਨੂੰ ਤਾਂ ਐਂ ਲੱਗਦਾ ਵੀ ਉਹਦੇ ਨਾਲੋਂ ਵੱਧ ਨਿਕਲੂ।
Number of plant.
Number of plants ਬਹੁਤ ਨੇ, ਕਿਸੇ ਖੇਤ 'ਚ ਛਿੱਦ ਨਹੀਂ ਹੈਗੀ ਜੀ।
ਹਾਂਜੀ।
ਬਈ ਊਂ ਵੀ ਕੋਈ ਬਿਮਾਰੀ ਨਹੀਂ ਹੈ, ਪਾਣੀ ਬਹੁਤ ਘੱਟ ਲੱਗੇ ਨੇ।
ਠੀਕ ਹੈ।
ਹਾਂਜੀ, ਬਈ ਬਹੁਤ ਵਧੀਆ ਰਿਹਾ ਸਾਡਾ ਇੱਕ ਤਜਰਬਾ।
ਇਹ ਸਰਪ੍ਰੀਤ ਜੀ, ਬਾਕੀ ਕਿਸਾਨ ਵੀਰਾਂ ਨੂੰ ਕੀ ਸੰਦੇਸ਼ ਦਵੋਗੇ, ਕਿਉਂਕਿ ਤੁਹਾਡਾ ਪਹਿਲਾ ਸਾਲ ਸੀ ਤੇ ਤੁਹਾਡੀ ਗੱਲ ਮੈਨੂੰ ਲੱਗਦਾ ਬਹੁਤ ਕਿਸਾਨ ਸੁਣਨਗੇ, ਮੰਨਣਗੇ।
ਜਿਵੇਂ ਜੀ ਐਤਕੀ ਪਹਿਲਾ ਸਾਲ ਤੀ, ਜਿਵੇਂ ਜ਼ਿਮੀਂਦਾਰ ਵੀਰ ਆਪਣੇ ਕੱਖਾਂ ਤੋਂ ਕਹਿੰਦੇ ਨੇ, ਕੱਖ ਦਾ ਜੀ ਇਹ ਤਾਂ ਸਿਰਫ ਕੁਝ ਟੈਕਨੀਕਲ ਪੁਆਇੰਟ ਨੇ।
ਹਾਂਜੀ। ਹੂੰ
ਜੇ ਤੁਸੀਂ ਸਿਸਟਮ ਵਾਈਜ਼ ਉਦਾਂ ਸਪਰੇਅ ਕਰੀ ਜਾਂਦੇ ਹੋ ਤਾਂ ਕੱਖਾਂ ਦੀ ਮੇਰੇ ਹਿਸਾਬ ਨਾਲ ਤਾਂ ਕੋਈ ਏਡੀ ਦਿੱਕਤ ਨਹੀਂ ਆਉਂਦੀ।
ਹੂੰ
ਪਰ ਇੱਕ ਉਹ ਹੈ ਜੀ, ਥੋੜੀ ਜਿਹੀ ਇਹਦੇ ਲਈ ਨਾ ਭਾਰੀ ਜ਼ਮੀਨ ਦੀ ਉਹ ਚੋਣ ਕਰੋ।
ਜੀ।
ਬਈ ਜਿਵੇਂ ਰਵੇਸਲ ਜ਼ਮੀਨਾਂ 'ਚ ਕਈ ਵਾਰ ਕੱਖ ਫੜ ਲੈਂਦਾ, ਉੱਥੇ ਪਰਹੇਜ਼ ਕੀਤਾ ਜਾਵੇ। ਜਿੱਥੇ ਜਾਣੀ ਕਿ ਦਰਮਿਆਨੀਆਂ ਜ਼ਮੀਨਾਂ ਨੇ, ਭਾਰੀ ਜ਼ਮੀਨਾਂ ਨੇ, ਉੱਥੇ ਤਾਂ ਬੇਫਿਕਰ ਹੋ ਕੇ ਬੀਜ ਦਿਓ ਜੀ, ਕੋਈ ਇਹ 'ਚ ਕੱਖ ਦੀ ਨਦੀਨ ਦੀ ਦਿੱਕਤ ਹੀ ਨਹੀਂ ਆਉਂਦੀ।
ਤੇ ਉਹਨਾਂ ਅਪੀਲ ਜ਼ਰੂਰ ਕਰੋ ਤੁਸੀਂ ਬਾਕੀ ਕਿਸਾਨਾਂ ਨੂੰ ਵੀ ਕੁਝ ਰਕਬਾ।
ਬਾਕੀ ਕਿਸਾਨਾਂ ਨੂੰ ਇਹ ਕਹਿੰਦੇ ਆ ਜੀ, ਡੀਐਸਆਰ ਕੀਲਾ ਕੀਲਾ ਕਰਕੇ ਦੇਖੋ, ਤੇ ਜੇ ਤੁਸੀਂ ਸਹੀ ਢੰਗ ਨਾਲ ਕਰੋਗੇ, ਮੇਰੇ ਹਿਸਾਬ ਨਾਲ ਜਿਹੜੇ ਕਣਕ ਅਰ ਜਾਂ ਝੋਨੇ ਵਾਲੇ ਜ਼ਿਮੀਂਦਾਰ ਨੇ, ਉਹਨਾਂ ਵਾਸਤੇ ਤਾਂ ਇਹ ਵਰਦਾਨ ਆ।
ਹਾਂਜੀ। ਠੀਕ ਹੈ ਜੀ,
ਕੋਈ ਵੱਟ ਨਹੀਂ ਲਿਪਣੀ, ਕੋਈ ਉਹ ਨਹੀਂ ਕਰਨਾ, ਤੇ ਖਰਚੇ ਘਟਾਓ, ਆਪ ਸੁਖਾਲੇ ਹੋਵੋ। ਬਈ ਸਾਰਿਆਂ ਨੂੰ ਬੜੀ ਗੱਲ ਆ, ਕੁਦਰਤ ਨਾਲ ਜੁੜੋ ਜੀ।
ਧੰਨਵਾਦ ਜੀ।